ਬਾਹਰ ਜਾਣ ਵਾਲਾ ਵੀ ਸਿਸਟਮ ਜਿਹੜਾ ਘਟ ਗਿਆ।
ਘਟ ਗਿਆ।
ਤਾਂ ਹੁਣ ਇੱਥੋਂ ਵਾਲੇ ਬੱਚੇ ਨੂੰ ਜਿਹੜਾ ਤੁਸੀਂ ਉਹ ਕਿਹਾ ਨਾ ਬਈ 16 ਤੋਂ 25 ਵਾਲਾ, ਇਹ ਉਹਦੇ ਵਾਸਤੇ ਫਿਰ ਕੀਤਾ ਕੀ ਜਾਵੇ?
ਫਿਰ ਕੀਤਾ, ਫਿਰ ਉਹ ਗੱਲ ਉੱਥੇ ਹੀ ਆ ਜਾਂਦੀ ਹੈ।
ਜੀ।
ਗੱਲ ਉੱਥੇ ਹੀ ਆ ਜਾਂਦੀ ਹੈ, ਕਿਉਂਕਿ ਜੇ ਆਪਾਂ ਕੁਛ ਆਪਣੇ ਵਰਗੇ 30 ਸਾਲਾਂ ਦੇ ਮੇਰੇ ਵਰਗੇ ਕੁਛ ਐਫਰਟ ਕਰਨਗੇ, ਠੀਕ ਹੈ, ਕੁਛ ਉਹਨਾਂ ਦੇ ਮਾਪਿਆਂ ਨੂੰ ਦੱਸਣਗੇ ਵੀ ਆਪਾਂ ਇਹਨਾਂ ਨੂੰ ਇੱਦਾਂ ਕਰੀਏ, ਉਹਨਾਂ ਨੂੰ ਉਹ ਚੀਜ਼ਾਂ ਦਿਖਾਈਆਂ ਜਾਣ ਜਿੰਨਾ, ਕਿਉਂਕਿ ਕਿਸੇ ਨੂੰ ਬਦਲਾਅ ਵਾਸਤੇ ਨਾ ਕਿਸੇ ਦੇ ਮਨ ਦੇ ਵਿੱਚ ਉਤਸੁਕਤਾ ਹੁੰਦੀ ਹੈ ਜਿਹੜੀ, ਉਹ ਪੈਦਾ ਕਰਨੀ ਜ਼ਰੂਰੀ ਹੈ।
ਕੌਣ ਕਰੇ? ਮਾਸਟਰ ਕਰੇ, ਮਾਸਟਰਨੀ ਕਰੇ, ਮਾਪੇ ਕਰਨ ਜਾਂ ਮਾਨ ਸਾਹਿਬ ਕਰੇ ਜਾਂ ਧਾਰਮਿਕ ਆਗੂ ਕਰਨ ਉਹਦੇ 'ਚ?
ਮਾਪਿਆਂ ਉਹ ਨਹੀਂ, ਧਾਰਮਿਕ ਵਾਲੇ ਤਾਂ ਪਾਸੇ ਆਪਾਂ ਜਾਣਾ ਹੀ ਨਹੀਂ ਨਾ ਫਿਰ।
ਨਹੀਂ ਨਹੀਂ, ਮਤਲਬ ਕਿ ਅਗਵਾਈ ਕੌਣ ਕਰੇ? ਮੈਂ ਮਾਰਗਦਰਸ਼ਨ ਕੌਣ ਕਰੇ?
ਅਗਵਾਈ ਮੈਂ ਹਾਂ, ਮਾਰਗਦਰਸ਼ਨ ਦੇਖੋ ਜੀ, ਮੈਂ ਮੰਨਦਾ ਕਿ ਬੱਚੇ ਦਾ ਸਭ ਤੋਂ ਵੱਡਾ ਗੁਰੂ ਉਹਦੀ ਮਾਂ ਹੁੰਦੀ ਹੈ। 60% ਬੱਚੇ ਦੀ ਜ਼ਿੰਦਗੀ ਦੇ ਵਿੱਚ 60% ਹੱਥ ਮਾਂ ਦਾ ਹੁੰਦਾ, ਕਿਉਂਕਿ ਪਿਓ ਤਾਂ ਵਿਚਾਰਾ ਕੰਮ ਕਰਦਾ ਸਾਰਾ ਦਿਨ।
ਪ੍ਰੋਬਲਮ ਇਹ ਆ ਕਿ ਮਾਂ ਨਾਲੋਂ ਤੇ 2.5-3 ਸਾਲ ਦਾ ਬੱਚਾ ਤੋੜ ਕੇ ਤੇ ਉਹ ਸੁੱਟ ਦਿੰਦੇ ਆ ਆਂਗਣਵਾੜੀ ਜਾਂ ਕਿਹੜਾ ਸਕੂਲ ਹੁੰਦੇ, ਪਲੇ ਵੇ ਸਕੂਲ, ਉੱਥੇ ਪਾ ਦਿੰਦੇ ਨੇ।
ਹਾਂਜੀ, ਪਲੇ ਵੇ।
ਕਰੀਏ ਕੀ? ਸਿਖਾਉਣ ਦਾ ਟਾਈਮ ਕਿੱਥੇ ਆ ਫਿਰ?
ਹੁਣ ਮੈਨੂੰ ਇੱਕ ਚੀਜ਼ ਦੱਸੋ, ਅੱਜ ਤੁਸੀਂ ਕਿਸੇ ਬੱਚੇ ਨੂੰ ਪੁੱਛ ਲਓ ਪਲੱਸ 2 ਕਰਦੇ ਨੂੰ, ਉਹ ਕਿਉਂਕਿ ਨਾ ਸੁਪਨੇ ਤੇ ਸਵਾਲ ਆਪਣੇ ਅੰਦਰ ਹੋਣੇ ਚਾਹੀਦੇ ਜੇ ਆਪਾਂ ਜ਼ਿੰਦਗੀ 'ਚ ਕੁਝ ਕਰਨਾ। ਬੱਚੇ ਨੂੰ ਤੁਸੀਂ ਪੁੱਛੋ ਵੀ ਕੀ ਕਰਨਾ, ਬੱਚੇ ਦੇ ਨਾ ਇੱਕ ਆਪਣੇ ਮਨ 'ਚ ਧਾਰਨਾ ਹੁੰਦੀ ਹੈ, ਹੋ ਸਕਦਾ ਹਰ ਇੱਕ ਦੇ 'ਚ ਨਾ ਹੋਵੇ, ਮਨ 'ਚ ਧਾਰਨਾ ਇਹ ਹੁੰਦੀ ਹੈ ਵੀ ਯਾਰ ਵੀ ਮੈਂ ਜਦੋਂ ਇਸ ਸਟੇਜ ਤੇ ਹੋਊਂਗਾ ਯਾਰ ਆਸੇ-ਪਾਸੇ ਦਾ ਮਾਹੌਲ ਕੀ ਹੋਊਗਾ।
ਜੀ ਜੀ
ਅੱਜ ਦੇ ਬੱਚਿਆਂ ਦਾ ਕੀ ਆ ਕਿ ਯਾਰ ਮੈਂ ਏਅਰਪੋਰਟ ਤੇ ਜਾਵਾਂ, ਬਸ ਸਟੋਰੀ ਪਾਉਣੀ ਹੈ ਪਿੰਡ ਛੱਡਣ ਵਾਲੀ, ਠੀਕ ਹੈ, ਉਹ ਉਹਨਾਂ ਦਾ ਡ੍ਰੀਮ ਬਣ ਗਿਆ।
ਜੀ।
ਬਟ ਇਹ ਬੱਚਾ, ਕੋਈ ਵੀ ਬੱਚਾ ਇਹ ਗੱਲ ਕੌਣ ਸੋਚ ਰਿਹਾ ਅੱਜ ਵੀ ਮੈਂ ਅੱਜ ਤੋਂ ਮਿਹਨਤ ਕਰਾਂ, ਮੈਂ ਸਿਰਫ 4 ਘੰਟੇ ਸੌਵਾਂ, 12 ਘੰਟੇ ਜਾਂ 14 ਘੰਟੇ ਗਰਾਊਂਡ ਦੇ ਵਿੱਚ ਕੱਢਾਂ, ਖਾਣ ਪੀਣ ਵੱਲ ਤੇ ਪ੍ਰਮਾਤਮਾ ਦਾ ਨਾਂ ਲੈਣ ਵੱਲ ਧਿਆਨ ਦੇਵਾਂ, ਤੇ 5 ਸਾਲਾਂ ਨੂੰ ਜਦੋਂ ਮੈਂ ਓਲੰਪਿਕ ਖੇਡੂੰਗਾ, ਮੈਡਲ ਲਾਊਂਗਾ ਨਾ, ਤਿਰੰਗਾ ਮੇਰੇ ਮੋਢਿਆਂ ਤੇ ਹੋਵੇ ਤੇ ਕੋਈ 10 ਲੱਖ ਬੰਦਾ ਤਾੜੀਆਂ ਵਜਾ ਰਿਹਾ ਹੋਵੇ ਮੇਰੇ ਲਈ, ਹੈਗੀ ਹੈ ਕਿਸੇ ਦੇ ਅੰਦਰ ਫੀਲਿੰਗ?
ਨਾ ਨਾ ਨਾ, ਇੱਥੇ ਤਾਂ ਫੇਰ ਭੌਂ ਚੌਂਕੇ ਹੋਊਗਾ ਕਿ ਗ੍ਰੇਡ ਲੈ ਕੇ ਯਾਰ ਜੌਬ ਮਿਲ ਜਾਵੇ ਕਿੱਥੋਂ ਤੱਕ। ਉਹ ਵਿਰਲੇ ਬੱਚੇ ਆ ਜਿਹੜੇ ਓਲੰਪਿਕ ਦਾ ਸੁਪਨਾ ਦੇਖਦੇ ਆ।
ਹਾਂਜੀ, ਤੁਸੀਂ
ਅੱਛਾ, ਨਹੀਂ, ਮੈਂ ਇਹੀ ਗੱਲ ਕਹਿ ਰਿਹਾ ਕਿ ਫਿਰ ਇਹਦੇ 'ਚ ਤਾਂ ਸਮਾਜਿਕ ਪੱਖ ਆ ਗਿਆ ਨਾ ਕਿ ਮਾਪਿਆਂ ਨੂੰ ਅਵੇਅਰ ਕੀਤਾ ਜਾਵੇ ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਬੱਚੇ ਦੀ ਫਾਊਂਡੇਸ਼ਨ, ਬੱਚੇ ਦੀ ਨੀਂਹ ਕਿਸ ਤਰ੍ਹਾਂ ਰੱਖਣੀ ਆ।
ਬਿਲਕੁਲ ਜੀ, ਹਾਂਜੀ,
ਤੇ ਮੇਰੇ ਖਿਆਲ ਦੇ ਨਾਲ ਇਹ ਬੜਾ ਬੁਨਿਆਦੀ ਨੁਕਤਾ ਹੈ।
ਬਿਲਕੁਲ ਜੀ,
ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਇਸ ਗੱਲ ਦੇ ਨਾਲ ਕਿ ਮਾਪਿਆਂ ਨੂੰ ਅਸੀਂ ਹੁਣ ਮਾਪੇ ਆਪਣੇ ਜ਼ਿਆਦਾਤਰ ਪੜ੍ਹੇ ਲਿਖੇ ਨਹੀਂ ਆ, ਜਿਹੜੇ ਆਪਣੇ ਸੀਗੇ ਉਹ ਬਿਲਕੁਲ ਹੀ ਨਹੀਂ ਸੀ।
ਨਹੀਂ ਹੈਗੇ ਜੀ। ਹਾਂਜੀ, ਬਿਲਕੁਲ ਜੀ,
ਹੁਣ ਚਲੋ ਆਪਾਂ ਆ ਗਏ, ਅੱਧ ਅੱਧ ਪੜ੍ਹੇ ਜੇ ਆ ਗਏ ਆ, ਗਾਂਹ ਜ਼ਮਾਨਾ ਬਹੁਤ ਤੇਜ਼ੀ ਨਾਲ ਬਦਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਕੀ ਇੱਕ ਰੋਲ ਬਣਦਾ ਹੈ ਸਰਕਾਰ ਦਾ ਕਿ ਮਾਪਿਆਂ ਨੂੰ ਅਵੇਅਰ ਪਹਿਲਾਂ ਕੀਤਾ ਜਾਵੇ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਬਾਰੇ?
ਸਰਕਾਰਾਂ ਕੀ ਹੈ ਜੀ, ਸਰਕਾਰਾਂ ਕੀ ਹੈ, ਇੱਕ ਸਰਪੰਚ ਬਣਦਾ, ਇੱਕ MLA ਬਣਦਾ, ਉਹਨੂੰ ਕੀ ਹੈ, ਕੁਰਸੀ ਦੀ ਭੁੱਖ ਆ, ਉਹਨੂੰ ਦਰਦ ਹੀ ਹੈ ਨਹੀਂ ਕਿਸੇ ਚੀਜ਼ ਪ੍ਰਤੀ, ਉਹਨੂੰ ਥੋੜ੍ਹੀ ਆਪਣੇ future ਨਾਲ ਹੈ, ਬੱਚਿਆਂ ਦੇ ਪੰਜਾਬ ਦੇ future ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ, ਸਿਰਫ ਇੱਕ ਸਿਕਿਉਰਟੀਆਂ ਤੱਕ, ਗੱਡੀਆਂ ਤੱਕ।
ਜੀ। ਫਿਰ ਯਾਨੀ ਕਹਿਣ ਦਾ ਮਤਲਬ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਆਪ ਸੰਭੋ ਆਪਣਾ ਬੱਚਾ, ਆਪਣਾ ਬੱਚਾ ਆਪ ਸੰਭਾਲੋ।
ਤੇ ਬਿਲਕੁਲ ਜੀ, ਬਿਲਕੁਲ, ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਅੱਜ ਦੇ ਸਮਾਜ ਦੇ ਵਿੱਚ। ਬਿਲਕੁਲ ਜੀ।
ਫਿਰ ਇਹਦਾ ਮਤਲਬ ਇਹ ਹੈ ਤੁਸੀਂ ਬਾਲ ਬੱਚੇਦਾਰ ਹੋ ਕਿ ਨਹੀਂ ਹਾਲੇ, ਪਰ ਗੱਲਾਂ ਸਿਆਣੀਆਂ ਕਰਦੇ ਹੋ।
ਨਹੀਂ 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 ਜੀ, ਨਹੀਂ,
ਇਹਦਾ ਮਤਲਬ ਇਹ ਹੈ ਕਿ ਆਪਣੇ ਬੱਚੇ ਨਾਲ ਸਿੱਧਾ ਆਪ ਟਾਈਮ ਆਪ ਟਾਈਮ ਬਿਤਾਓ, ਉਹਦੇ ਨਾਲ ਹਰ ਇੱਕ ਗੱਲ ਖੁੱਲ੍ਹ ਕੇ ਕਰੋ।
ਬਿਲਕੁਲ। ਖੁੱਲ੍ਹ ਕੇ। ਇਹ ਬਹੁਤ, ਭਾਵੇਂ ਮੇਰੀਆਂ ਭੈਣਾਂ, ਠੀਕ ਹੈ, ਜਾਂ ਕਿਸੇ ਦੇ ਬੱਚੇ ਆ, ਉਹਨਾਂ ਨਾਲ ਹਰੇਕ ਗੱਲ ਖੁੱਲ੍ਹ ਕੇ ਓਪਨਲੀ ਕਰੋਗੇ ਨਾ ਤੁਸੀਂ, ਤੁਹਾਡੇ 50% ਤੋਂ ਜ਼ਿਆਦਾ ਹੱਲ ਹੋ ਜਾਣਗੇ।
ਮੈਂ ਸਲੂਟ ਕਰਦਾ ਤੁਹਾਨੂੰ, ਸਲੂਟ ਕਰਦਾ। ਬਹੁਤ ਸ਼ਾਨਦਾਰ ਨੁਕਤਾ ਤੁਸੀਂ ਕੁਆਰੇ ਕਹੀਏ ਕਿ ਛੜੇ, ਵੀ ਇਹਨਾਂ ਦੇ ਹੋਣ ਦੇ ਬਾਵਜੂਦ ਇਹ ਨੁਕਤਾ ਕਮਾਲ ਦਾ ਫੜਿਆ।
ਹਾਂਜੀ।
ਬਈ ਗੱਲ ਇਹ ਪਤਾ ਕੀ ਹੈ, ਬਿਲਕੁਲ ਮੈਂ ਹੁਣ ਖੁਦ ਦਾ ਸਾਡਾ ਬੱਚਾ ਜਾਂ ਮੇਰਾ ਭਤੀਜਾ ਵੀ ਲਾ ਲਓ, ਉਹਨਾਂ ਦੀ ਰੱਟ ਸੁਰਤ ਸੰਭਲਦਿਆ ਕੈਨੇਡਾ ਕੈਨੇਡਾ, ਕਿਉਂਕਿ ਉਹਨਾਂ ਦੇ ਆਪਣੇ ਕਜ਼ਨ ਵੀ ਗਏ ਨੇ ਗਾ, ਉਹ ਸਾਡੇ ਘਰੇ ਵੀ ਆਉਂਦੇ ਜਾਂਦੇ ਆ, ਸਾਡੇ ਮਿੱਤਰ ਰਿਸ਼ਤੇਦਾਰ, ਕੈਨੇਡਾ ਕੈਨੇਡਾ ਕੈਨੇਡਾ।
ਹਾਂਜੀ। ਹਾਂਜੀ।
ਤੇ ਮੈਂ ਉਹਨਾਂ ਨੂੰ ਮੈਂ ਕਿਹਾ ਯਾਰ ਕੋਈ ਮੁਲਕ ਮਾੜਾ ਨਹੀਂ ਹੁੰਦਾ।
ਹਾਂਜੀ।
ਜਦੋਂ ਉਹ ਥੋੜੇ ਕਹਿ ਲਓ ਸਮਝਣ ਦੀ ਸਥਿਤੀ 'ਚ ਆਏ ਨਾ ਕਿ ਹਰੇਕ ਮੁਲਕ ਜਿਹੜਾ ਹੈ ਨਾ ਅੱਛਾ ਹੁੰਦਾ ਹੈ, ਪਰ ਕੈਨੇਡਾ 'ਚ ਇਹ ਨਹੀਂ ਹੈਗਾ ਕਿ ਤੁਸੀਂ ਉੱਥੇ ਜਾਓਗੇ ਤੇ ਬੋਲ ਲੱਗਾ ਨੋਟਾਂ ਦਾ, ਤਰੰਗਲੀ ਨਾਲ ਹੁੰਜੇ ਤੁਸੀਂ ਟਰੱਕ ਭਰ ਕੇ ਵਾਪਸ ਆ ਗਏ, ਐਸਾ ਕੁਛ ਨਹੀਂ ਹੁੰਦਾ।
ਹਾਂਜੀ।
ਉਹਨਾਂ ਬੱਚਿਆਂ ਨੂੰ ਸਮਝਾਇਆ ਗਿਆ ਕਿ ਜੇ ਤੁਸੀਂ ਇੱਥੇ ਸਕਿਲਡ ਬਣੋਗੇ, ਹੋ ਸਕਦਾ ਕੰਮ ਤੁਹਾਡੇ ਘਰੇ ਆਵੇ।
ਜੀ। ਘਰੇ ਆਵੇ।
ਬਹੁਤ ਸਾਰੇ ਬੱਚੇ ਅੱਜ ਵਰਕ ਫਰੋਮ ਹੋਮ ਉਹ ਕਰਕੇ ਪੈਕੇਜ ਲੈ ਰਹੇ ਨੇ।
ਹੋਮ, ਬਿਲਕੁਲ। ਪੈਕੇਜ ਲੈ ਰਹੇ ਆ।
ਤਾਂ ਜਦੋਂ ਇਹ ਚੀਜ਼ਾਂ ਅਸੀਂ ਖੁਦ ਜਾਣਦੇ ਹੋਵਾਂਗੇ ਤਦ ਹੀ ਬੱਚੇ ਨੂੰ ਸਮਝਾ ਸਕਦੇ ਹਾਂ। ਤਾਂ ਸਾਨੂੰ ਵੀ ਫਿਰ ਆਪਣੇ ਪੱਧਰ ਤੇ
ਹੁਣ ਗੱਲ ਦੇਖੋ, ਗੱਲ ਇਹ ਬੜੀ ਬੜੀ ਇੱਕ ਡੂੰਘੀ ਗੱਲ, ਮੇਰੇ ਵਾਸਤੇ ਤਾਂ ਡੂੰਘੀ ਗੱਲ ਆ, ਹੋ ਸਕਦਾ ਅੱਜ ਕਿਉਂਕਿ ਕੁਝ ਲੋਕ ਇਦਾਂ ਦੇ ਕਹਿਣ ਵਾਲੇ ਵੀ ਹੋਣਗੇ ਵੀ ਯਾਰ ਐਵੇਂ ਗਿਆਨ ਵੰਡੀ ਜਾਂਦੇ ਹਨ, ਠੀਕ ਹੈ।
ਨਹੀਂ ਨਹੀਂ ਨਹੀਂ, ਗਿਆਨ ਬਹੁਤ ਵੱਡੀ ਚੀਜ਼ ਹੈ, ਵਧੀਆ ਚੀਜ਼, ਜਿੱਥੋਂ ਮਿਲਦਾ ਮਿਲ ਲੈ ਲਓ।
ਆਪਣੇ ਪਿੰਡ ਚੋਂ ਇੱਕ ਪੀਸੀਐਸ ਅਫਸਰ ਬਣ ਗਿਆ ਜਾਂ ਇੱਕ ਗੋਲਡ ਮੈਡਲਿਸਟ ਨਿਕਲਿਆ ਆ, ਉਤਸੁਕਤਾ ਹੋ ਜੂ ਨਾ ਬੱਚਿਆਂ ਦੇ ਪਿੱਛੇ, ਠੀਕ ਹੈ, ਤੇ ਕੰਪੀਟੀਸ਼ਨ ਹੋ ਜੂਗਾ।
ਸਹੀ ਹੈ
ਉਹ ਨਸ਼ਿਆਂ ਵਾਲੇ ਪਾਸੇ ਜਾਣ ਨਾਲੋਂ ਗਰਾਊਂਡ 'ਚ ਜਾਣਾ ਬਿਹਤਰ ਸਮਝਣਗੇ, ਯਾਰ ਜੇ ਇਹ ਬੰਦਾ ਕਰ ਸਕਦਾ ਤਾਂ ਮੈਂ ਵੀ, ਜੇ ਉਹ ਮੈਡਲ ਲਿਆ ਕੇ ਗੱਡੀ ਲੈ ਸਕਦਾ ਤਾਂ ਮੈਂ ਵੀ ਲਿਆਉਣੀ ਆ। ਆਪਾਂ ਗੱਡੀਆਂ ਤਾਂ ਦਿਖਾਤੀਆਂ ਉਹਨਾਂ ਨੂੰ, ਪਰ ਰਾਹ ਵਿਖਾਏ ਨਹੀਂ ਕਿਸੇ ਨੇ।
ਜੀ, ਜੀ
ਤਾਂ ਉਹ ਫਿਰ ਬੱਚਾ ਜਦੋਂ ਗੱਡੀ ਦੇਖ ਲੈਂਦਾ, ਉਹ ਮਨ 'ਚ ਡ੍ਰੀਮ ਬਣ ਜਾਂਦਾ, ਇੱਕ ਸੁਪਨਾ, ਇੱਕ ਇਮੇਜ ਬਣ ਜਾਂਦੀ ਹੈ ਵੀ ਆਹ ਗੱਡੀ ਲੈਣੀ ਆ, ਆਹ ਬਾਈਕ ਲੈਣੀ ਆ, ਘੜੀ ਬੰਨਣੀ ਆ, ਫੋਨ ਲੈਣਾ। ਸਹੀ ਕੰਮ ਨਾਲ ਤਾਂ ਹੁਣ ਤਨਖਾਹਾਂ ਨਾਲ ਤਾਂ ਤੁਹਾਨੂੰ ਪਤਾ ਘਰ ਮਸਾਂ ਚੱਲਦੇ ਆ, ਠੀਕ ਹੈ, ਤੇ ਫਿਰ ਗਲਤ ਰਸਤਿਆਂ ਤੇ ਤੁਰ ਪੈਂਦਾ, ਦਿਸ਼ਾ ਬਦਲ
ਜੀ, ਦਿਸ਼ਾ ਬਦਲ। ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਸਾਡੇ ਪਿੰਡ ਵੀ ਹੈਗੇ ਨੇ ਖਾਣ ਪੀਣ ਵਾਲੇ, ਉਹ ਰਹਿਣਗੇ ਰਹਿਣਗੇ 2% 4%, ਉਹਨਾਂ ਦੀ ਗਿਣਤੀ 10 ਤੋਂ ਥੱਲੇ ਥੱਲੇ ਹੋਏਗੀ।
ਰਹਿਣਗੇ। ਜੀ। ਜੀ।
ਸਾਡੇ ਪਿੰਡ 11 ਤੋਂ ਲੈ ਕੇ ਹੁਣ ਤੱਕ ਜਦੋਂ ਭਰਤੀਆਂ ਰੈਗੂਲਰ ਖੁੱਲਣੀਆਂ ਸਟਾਰਟ ਹੋਈਆਂ, ਲਗਭਗ 100 ਦੇ ਕਰੀਬ ਬੱਚਾ ਜਿਹੜਾ ਨਾ ਭਰਤੀ ਹੋਇਆ, ਪੁਲਿਸ, ਆਰਮੀ ਜਾਂ ਕੁਛ ਹੋਰ ਮਹਿਕਮਿਆਂ 'ਚ। ਤੇ ਤੁਹਾਡੇ ਵਾਂਗੂ ਇੰਨੇ ਕੁ ਹੋਰ ਬੱਚੇ ਹੋਣੇ ਆ, ਜਾਂ ਇਹਦੋਂ ਥੋੜ੍ਹੇ ਘੱਟ ਲਾ ਲਓ, ਜਿਹੜੇ ਆਪਦਾ ਆਪਦਾ ਰੁਜ਼ਗਾਰ ਚਲਾਉਂਦੇ ਨੇ, ਜਾਂ ਤਾਂ ਉਹ ਕੰਪਨੀਆਂ 'ਚ ਨੇ ਜਾਂ ਕੋਈ ਹੋਰ ਕੰਮ ਕਰਦੇ ਆ।
ਬਿਲਕੁਲ।
ਪਿੰਡ ਦੀ ਵੋਟ ਸਾਰੀ 2000 ਹੈ।
ਪਿੰਡ ਦੀ ਵੋਟ ਸਾਰੀ 2000, ਮੇਰੇ ਪਿੰਡ ਦੀ 2200 ਕੁਛ ਵੋਟ ਹੈ।
ਤੇ ਆਹ ਤੁਹਾਡੇ ਪਿੰਡ ਜਿਹੜਾ ਹੀ ਲਾ ਲਓ, ਸਾਡਾ ਪਿੰਡ ਵੀ। ਤੇ ਕਮਾਲ ਦੀ ਗੱਲ ਇਹ ਆ ਕਿ ਅੱਜ ਵੀ ਸਾਡੇ 3 ਗਰਾਊਂਡ ਚੱਲਦੇ ਤੇ ਉਹਨਾਂ ਦੇ ਵਿੱਚ ਘੱਟੋ ਘੱਟ 100 ਬੱਚਾ ਰੈਗੂਲਰ ਜੁੜਿਆ।
ਤੇ ਉਹ ਜਿਹੜੇ ਗਏ ਆ ਜ਼ਿਆਦਾਤਰ ਉਹ ਖੇਡਾਂ ਨਾਲ ਹੀ ਜੁੜੇ ਆ, ਯਾਨੀ ਇੱਕ ਕਲਚਰ ਕੰਮ ਕਰਦਾ ਤੁਹਾਡੇ ਪਿੰਡ 'ਚ।
ਖੇਡਾਂ ਨਾਲ ਹੀ ਜੁੜੇ, ਕਲਚਰ ਕੰਮ ਕਰਦਾ, ਬਿਲਕੁਲ ਜੀ।
ਜੇ ਤੁਸੀਂ ਉਹ ਕਲਚਰ ਅੱਗੇ ਕੰਟੀਨਿਊ ਕਰ ਲਓ ਤਕੜੇ ਹੋ ਕੇ, ਦੋ ਚਾਰ ਬੰਦੇ, ਅਸੀਂ ਦੋ ਚਾਰ ਬੰਦੇ ਹੀ ਗਰਾਊਂਡ ਚਲਾਉਂਦੇ ਹੁੰਦੇ ਨੇ।
ਹੰਬਲਾ ਮਾਰ ਲਓ ਪਿੰਡ ਚੋਂ, ਹਾਂ ਹਾਂ, ਹੰਬਲਾ ਮਾਰ ਲਓ ਪਿੰਡ ਦੇ ਵਿੱਚ, ਠੀਕ ਹੈ।
ਖੇਡਣਾ ਬੱਚਿਆਂ ਨੇ ਹੁੰਦਾ, ਪਰ ਗਰਾਊਂਡ ਚਲਾਉਣ ਵਾਸਤੇ ਜੋ ਫਾਈਨੈਂਸ਼ੀਅਲੀ ਜਾਂ ਜੋ ਵੀ ਕੰਟਰੀਬਿਊਸ਼ਨ, ਉਹ ਦੋ ਚਾਰ ਬੰਦੇ ਚੱਕ ਲੈਣ ਤਾਂ ਕੋਈ ਵੱਡੀ ਗੱਲ ਨਹੀਂ।
ਹਰ ਇੱਕ ਬੰਦਾ ਸੁਪਨੇ ਦੇਖਦਾ, ਸੁਪਨੇ ਮਰਦੇ ਵੀ ਹੈ, ਕੋਈ ਐਸੀ ਗੱਲ ਨਹੀਂ ਹੈ, ਮਰਦੇ ਆ। ਅਸੀਂ ਹੁਣ ਲੋਕ ਸਵਾਲ ਕਰਨਗੇ ਵੀ ਤੁਸੀਂ ਕਿਹੜੇ ਅਹੁਦੇ ਤੇ ਹੋ, ਤੁਸੀਂ ਤਾਂ ਖੁਦ 17,000 ਦੀ ਨੌਕਰੀ ਕਰਦੇ ਹੋ, ਤੁਸੀਂ ਗੱਲਾਂ ਸਮਾਜ ਬਚਾਉਣ ਦੀਆਂ ਕਰਦੇ ਹੋ, ਸਾਨੂੰ ਕੋਈ ਸੇਧ ਦੇਣ ਵਾਲਾ ਨਹੀਂ ਸੀਗਾ।
ਜੀ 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 ਨਹੀਂ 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 ਸਰ, ਆਹੀ ਤੇ ਫਰਕ ਹੈ ਨਾ ਕਿ ਇੱਥੇ 17,000 ਵਾਲਾ ਵੀ ਸਰਵਾਈਵ ਕਰ ਰਿਹਾ, ਇੱਕ ਵਧੀਆ ਥਾਟ ਦੇ ਨਾਲ ਜ਼ਿੰਦਗੀ ਜੀ ਰਿਹਾ।
ਹਾਂ ਹਾਂ ਜੀ,
ਤੇ ਜੇ ਤੁਸੀਂ ਇੱਥੇ ਕੋਈ 50,000 ਤੱਕ ਪਹੁੰਚ ਗਏ ਤਾਂ ਤੁਹਾਡੀ ਜ਼ਿੰਦਗੀ ਮਾੜੀ ਜ਼ਿੰਦਗੀ ਨਹੀਂ ਹੈ ਉਰੇ punjab 'ਚ। ਜੇ ਤੁਸੀਂ ਨਿੰਦੀ ਜਾਓ ਕਿ ਸਭ ਕੁਝ ਹੈ, ਜੇ ਤੁਸੀਂ 50,000 ਤੱਕ ਵੀ ਪਹੁੰਚ ਜਾਓ।
ਬਹੁਤ ਵਧੀਆ ਜ਼ਿੰਦਗੀ, ਬਿਲਕੁਲ। ਬਾਹਰ ਜਾਣਾ, ਮੈਂ ਫੇਰ ਉਸੇ ਗੱਲ ਤੇ ਆਉਣਾ, ਬਾਹਰ ਜਾਣਾ ਨਹੀਂ ਮਾੜਾ ਹੈਗਾ, ਜਾਓ, ਪਰ ਤੁਹਾਡਾ ਮਕਸਦ ਹੋਣਾ ਚਾਹੀਦਾ ਉੱਥੇ ਜਾਣ ਦਾ।
ਜੀ ਜੀ
ਜੇ ਤੁਸੀਂ ਦਿਹਾੜੀਆਂ ਕਰਨੀਆਂ, ਪੈਸਾ ਮੈਂ ਨਹੀਂ ਮੰਨਦਾ ਅੱਜ ਦੇ ਟਾਈਮ 'ਚ ਕੋਈ ਬੰਦਾ 25 ਲੱਖ ਲਾ ਕੇ ਕਮਾ ਲੂਗਾ।
ਮੈਂ ਤੁਹਾਨੂੰ ਇੱਥੇ ਬੁਲਾਇਆ, ਮੈਂ ਇਸ ਕਰਕੇ ਨਹੀਂ ਕਿ ਗਿਆਨ ਵੰਡੋ, ਮੈਂ ਇਸ ਕਰਕੇ ਕਿ ਨੌਜਵਾਨੀ ਨੂੰ ਦਿਖਾਵਾਂ ਕਿ 17,000 ਤੇ 90 ਕਿਲੋਮੀਟਰ ਦਾ ਅਪ ਡਾਊਨ ਕਰਨ ਵਾਲਾ ਵੀ ਨੌਜਵਾਨ ਸਾਡੇ ਵਿੱਚ ਹੈ, ਜਿਹਦੇ ਸੁਪਨੇ ਬਹੁਤ ਵੱਡੇ ਨੇ।
ਜੀ ਜੀ, ਬਹੁਤ ਵੱਡੀ ਹੈ ਜੀ।
ਜਿੰਨੇ ਮਰੇ ਆ ਉਦੋਂ ਦੁੱਗਣੇ ਉਹਨੇ ਫੇਰ ਪਾਲ ਲਏ ਆ।
ਹਾਂਜੀ
ਸੋ ਅਸੀਂ ਇਸ ਮਕਸਦ ਦੇ ਨਾਲ ਗਿਆਨ ਜੋ ਹੁੰਦਾ ਆਪਣੀ ਜਾਣਕਾਰੀ ਹੁੰਦੀ ਹੈ, ਦੂਸਰਾ ਆਪਣਾ ਤਜਰਬਾ ਹੁੰਦਾ।
ਹਾਂਜੀ
ਉਹ ਇਦਾਂ ਹੀ ਆ, ਜਦੋਂ ਅਸੀਂ ਕੱਢਦੇ ਆ, ਇੱਕ ਦਿਹਾੜੀਦਾਰ ਕੋਲ ਬੈਠੋਗੇ ਨਾ, ਉਹ ਜੇ 50-60 ਸਾਲ ਤੱਕ ਦਾ ਜ਼ਿੰਦਗੀ ਦਾ ਸਫ਼ਰ ਰੱਖਦਾ ਹੈ, ਉਹਦਾ ਅੱਡ ਹੀ ਤਜਰਬਾ ਹੋਏਗਾ, ਸਮਾਜਿਕ ਤੌਰ ਤੇ ਵੀ, ਖੇਤੀਬਾੜੀ ਦੇ ਵੀ, ਜਿਸ ਵੀ ਸੈਕਟਰ 'ਚ
ਜੀ, ਅੱਡ ਹੀ ਤਜਰਬਾ। ਸਾਡੇ 'ਚ ਇੱਥੇ ਕਮੀ ਪਤਾ ਕੀ ਹੈ? ਅਸੀਂ ਦੁਨੀਆ 'ਚੋਂ ਉਹ ਚੁਣਦੇ ਹਾਂ ਜੋ ਦੁਨੀਆ ਨੂੰ ਖੂਬਸੂਰਤ ਲੱਗਦਾ, ਅਸੀਂ ਉਹ ਨਹੀਂ ਚੁਣਦੇ ਜਿਹਦੇ ਨਾਲ ਸਾਡੀ ਦੁਨੀਆ ਖੂਬਸੂਰਤ ਹੋ ਜਾਏ।
ਜੀ ਖੂਬਸੂਰਤ ਹੋਵੇ। ਕੀ ਬਾਤ ਹੈ, ਕੀ ਬਾਤ ਹੈ
ਠੀਕ ਹੈ ਜੀ। ਤਾਂ ਇਹ ਕਮੀਆਂ ਸਾਡੇ 'ਚ ਹੈਗੀਆਂ, ਤਾਂ ਅਸੀਂ ਇਹ ਕਮੀਆਂ ਤੋਂ ਭੱਜ ਨਹੀਂ ਸਕਦੇ। ਜੇ ਅਸੀਂ ਇਹ ਕਮੀਆਂ ਨੂੰ ਪਹਿਚਾਣਾਂਗੇ, ਬੜੇ ਬੰਦੇ, ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਨਹੀਂ ਲੱਗਿਆ ਹੋਇਆ, ਲੱਗੇ ਹੋਏ ਆ punjab ਨੂੰ ਬਚਾਉਣ, ਮੁੱਦਿਆਂ ਤੇ ਗੱਲ ਕਰਦੇ ਆ।
ਜੀ।
ਵੇ ਹਰੇਕ ਦਾ ਅਲੱਗ ਹੋਣਾ ਚਾਹੀਦਾ, ਪਰ ਮਕਸਦ ਇੱਕ ਹੋਣਾ ਚਾਹੀਦਾ।
ਮਕਸਦ ਇੱਕ ਹੋਣਾ ਚਾਹੀਦਾ, ਮਕਸਦ ਇੱਕ ਹੋਣਾ ਚਾਹੀਦਾ।
ਠੀਕ ਹੈ ਨਾ ਜੀ। ਤਾਂ ਅਸੀਂ ਤਾਂ ਉਲਝੇ, ਮੈਂ ਫਿਰ ਗੱਲ ਆ ਕਿ ਬੜੀ ਖੁੱਲ੍ਹ ਕੇ ਗੱਲ ਕਰੂੰਗਾ, ਅਸੀਂ ਤਾਂ ਉਲਝੇ ਗੁਰਦੁਆਰਿਆਂ ਦੀਆਂ ਪ੍ਰਧਾਨੀਆਂ 'ਚ ਹੋਏ ਆ, ਤੇ ਅਸੀਂ ਕਿੱਥੋਂ ਬੱਚਿਆਂ ਦਾ future?
ਉਹ ਵੀ ਸਮੱਸਿਆ ਹੈ ਸਾਡੀ ਕਿ
ਬਹੁਤ ਵੱਡੀ ਸਮੱਸਿਆ ਨਹੀਂ, ਬਹੁਤ ਵੱਡੀ ਸਮੱਸਿਆ
ਅਸੀਂ ਉਹ ਅਹੁਦੇਦਾਰੀਆਂ, ਜਿੱਥੇ ਹੁਣ ਗੱਲ ਤਾਂ ਨਿਸ਼ਕਾਮ ਸੇਵਾ ਦੀ ਤਾਂ ਪਿੱਛੇ ਹੀ ਰਹਿ ਜਾਂਦੀ ਨਾ, ਕਿੰਨੀਆਂ ਲੜਾਈਆਂ ਹੋ ਜਾਂਦੀਆਂ।
ਲੜਾਈਆਂ।
ਜੇ ਅਸੀਂ ਕਹੀਏ ਤਾਂ ਫਿਰ ਇਹ ਕਹਿ ਦਿੰਦੇ ਇਹ ਕਾਮਰੇਡ ਨੇ, ਫਲਾਣੇ ਨੇ। ਅਸੀਂ ਨਹੀਂ, ਅਸੀਂ ਉਹ ਤਾਂ ਕਿਸੇ ਦੀ ਆਸਥਾ ਤੇ ਸੱਟ ਨਹੀਂ ਮਾਰੀ ਕਦੇ, ਪਰ ਗੱਲ ਇਹ ਆ ਕਿ ਇਹ ਚੀਜ਼ਾਂ ਸਾਡੇ ਇੱਥੇ ਹੈਗੀਆਂ ਨੇ, ਐਗਜ਼ਿਸਟ ਕਰਦੀਆਂ ਨੇ
ਹਾਂ, ਉਹ ਫਿਰ ਜੀ ਹੈਗੀਆਂ। ਅੱਜ ਸਾਡੇ ਜਿਹੜੇ ਬੱਚੇ ਆ ਨਾ, ਜਾਂ ਅਸੀਂ ਵੀ ਬੱਚੇ ਆ, ਸਾਡੇ ਤੋਂ ਬਥੇਰੇ ਤਜਰਬੇ ਵਾਲੇ ਬੰਦੇ ਬੈਠੇ, ਵੱਡੀ ਉਮਰ ਵਾਲੇ ਬੰਦੇ, ਧਰਮ ਤੋਂ ਕਿਤੇ ਨਾ ਕਿਤੇ ਡਰਾਇਆ ਜਾ ਰਿਹਾ।
ਜੀ।
ਧਰਮ ਪ੍ਰਤੀ ਮਨ ਦੇ ਵਿੱਚ ਡਰ ਪੈਦਾ ਉਹਨਾਂ ਦੇ ਵੀ ਯਾਰ ਉਹ ਨਿੰਗ ਖੜਾ ਤੇਰੇ ਬਰਸ਼ਾ ਮਾਰੂਗਾ ਜੇ ਤੂੰ ਇਦਾਂ ਕੀਤਾ।
ਨਹੀਂ, ਇਦਾਂ ਨਹੀਂ ਕੁਛ, ਇਹ ਬਿਲਕੁਲ ਇਹ ਇਦਾਂ ਦੀ ਗੱਲ ਗਲਤ ਹੈ ਧਾਰਨਾ।
ਹਾਂ
ਇਹ ਨਹੀਂ ਬਈ ਦਿਖਾਇਆ ਜਾ ਰਿਹਾ ਵੀ ਆਏ ਨੇ ਨਿਸ਼ੰਗ, ਬੂਹਾ ਖੋਲ ਦਿਓ ਨਿਸ਼ੰਗ।
ਹਾਂ ਹਾਂਜੀ,
ਇਹ ਵੀ ਇੱਕ ਧਾਰਨਾ ਐਗਜ਼ਿਸਟ।
ਇਹ ਇੱਕ ਗੱਲ ਹੈ। ਮੈਂ ਤਾਂ ਫਿਰ ਆਪਾਂ ਜਦੋਂ ਹੁਣ, ਕਿਉਂਕਿ ਮੈਂ ਮੰਨਦਾ ਆ ਜੋ ਮੈਨੂੰ ਮਕਸਦ ਹੈ ਵੀ ਮੈਂ ਨਾ ਇੱਕ, ਤੁਸੀਂ ਮੇਰੇ 'ਚ ਕੋਈ ਚੀਜ਼ ਪਹਿਚਾਣੀ, ਤੁਸੀਂ ਮੈਨੂੰ ਕਿਹਾ ਵੀ ਆਪਾਂ ਬੈਠਦੇ ਹਾਂ, ਠੀਕ ਹੈ। ਤਾਂ ਜੇ ਮੈਨੂੰ ਕੋਈ ਰੀਪ੍ਰੈਜ਼ੈਂਟ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਉਹਨੂੰ ਬੜਾ ਖੁੱਲ੍ਹ ਕੇ ਕਰੂੰਗਾ, ਕਿਉਂਕਿ ਇਹ ਰਿਐਲਿਟੀ ਹੈ, ਸੱਚਾਈ ਹੈ, ਜਿਹਦੀ ਕੋਈ ਇਹ ਨਹੀਂ ਹੈਗਾ ਵੀ ਆਪਾਂ ਉਹੀ ਗੱਲਾਂ ਕਰੀ ਜਾਂਦੇ, ਇਹ ਰਿਐਲਿਟੀ ਆ ਆਪਣੇ ਆਲੇ ਦੁਆਲੇ ਦੇ ਸਮਾਜ 'ਚ ਚੀਜ਼ਾਂ
ਯਾਨੀ ਸਾਡੀਆਂ ਜਿਹੜੀਆਂ ਪੋਜ਼ਿਟਿਵ ਧਾਰਨਾਵਾਂ ਸੀਗੀਆਂ, ਵਕਤ ਬਦਲਦਿਆਂ ਉਹ ਮਤਲਬ ਕਿ ਉਹ ਵੀ ਨੈਗੇਟਿਵ ਚਲੇ ਗਈਆਂ।
ਨੈਗੇਟਿਵ ਚਲੇ।
ਉਹਦੇ 'ਚ ਜ਼ਿੰਮੇਵਾਰੀਆਂ ਤੇ ਬਿਲਕੁਲ ਸਾਰਿਆਂ ਦੀਆਂ ਤੈਅ ਹੁੰਦੀਆਂ ਨੇ। ਖੈਰ।
ਜੀ।